ਚ ਤਿਆਰ ਹੈ। ਆਓ ਮਨੀ ਧਨੌਰੀ ਵਾਲਾ ਇੱਕ ਜ਼ੋਰ ਦੇ ਨਾਲ ਰੋਕਣ ਦਾ। ਆਓ ਦਬੁਰਜੀ ਵਾਲਾ ਦੀਪ, ਆਓ ਦੀਪ ਨੌਜਵਾਨ ਭੱਜਾ ਜਾਂਦੇ। ਤੈਨੂੰ ਅਜੇ ਸਮਝ ਨਾ ਆਈ, ਤੈਨੂੰ ਹੋਰ ਮੈਂ ਦੱਸਾਂ ਕੀ, ਹੁਣ ਤੂੰ ਡੰਡ ਬੈਠਕਾਂ ਲਾ ਲਾ ਮੁੰਡਿਆ, ਕੌਡੀ ਹੋ ਗਈ ਲੱਖਾਂ ਦੀ। ਆਓ ਆਦਮਪਾਲ ਦੀ ਧਰਤੀ ਦਾ ਸ਼ਨੀ, ਮੁਕਾਬਲਾ ਸਖਤ। ਆਓ ਕਬੱਡੀ, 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 ਲੱਗਿਆ ਹੋਇਆ ਜੋ। ਇਸ਼ਕ ਵਿੱਚ ਗੁੱਟ ਮਾਵਾਂ ਦੇ ਪੁੱਤ ਖੇਡਦੇ, ਕਠੋਰ ਚੋਬਰਾਂ ਦਾ ਕਿ ਚੜ੍ਹਦੀ ਉਮਰ ਦਾ ਗਰਮ ਖੂਨ। ਆਹ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਹ ਦੀਪ ਤੇ ਸ਼ਨੀ, ਸ਼ਨੀ ਤੇ ਦੀਪ।
ਆਓ ਦੁਨੀਆ ਦਾ ਸਟਾਰ ਖਿਡਾਰੀ, ਲਓ ਟੱਕਰ ਟੱਕਰ ਮਨੀ ਤੇ ਦੀਪ, ਦੀਪ ਤੇ ਮਨੀ, ਮਨੀ ਤੇ ਦੀਪ ਜੱਫੇ ਲਾਉਣਗੇ। ਗੋਲਡੀ ਤੇ ਗੌਰਵ ਕਹਿੰਦੇ ਵੀ 1-1 ਹਜ਼ਾਰ ਦਿੱਤਾ ਜਾਣਾ ਹੈ।
ਰੇਡ ਪਾਉਣ ਲਈ ਵਧਿਆ ਹੋਇਆ, ਪਰ ਕੌਣ ਨੌਜਵਾਨ? ਆਹ ਜਾਰੀ, ਪਰ ਪ੍ਰਦੀਪ ਰਲੂ ਮਾਜਰੀਆ। ਲੈ ਵੀ ਗੁਰਮੁਖਾ, ਪਾਣੀ ਦੀ ਘੁੱਟ ਲੈ ਲਾ ਬੁੱਲ੍ਹਾਂ ਨੂੰ। ਆਹ ਵੇਖੋ ਸਾਹਮਣੇ, ਪਰ ਨੌਜਵਾਨ ਕਹਿੰਦੇ ਨੌਜਵਾਨ ਨੇ ਇੱਕ ਤਰਥੱਲੀ ਜਿਹੀ ਮਚਾਈ ਹੋਈ ਹੈ। ਆਹ ਚੱਠੇ ਪਰਿਵਾਰ ਦਾ ਮਨੀ ਹੈ, ਪਰ ਦਬੁਰਜੀ ਵਾਲਾ
ਰੇਡ ਦੀਪ ਦੀ ਹੈ। ਲਓ ਟੱਚ ਮਨੀ ਨੂੰ ਕੀਤਾ ਹੈ। ਵੱਜਦੇ ਪੁੱਛ ਨੇ, ਉਖੜਦੇ ਪੱਬ।
ਕਬੱਡੀ ਪਾ ਰਿਹਾ ਹੈ ਨੌਜਵਾਨ ਸ਼ਨੀ ਆਦਮ ਪਾਲੀਆ, ਪਰ ਗੁਰਜੀਤ ਅੱਜ ਕੱਲ੍ਹ ਇਟਲੀ ਦੇ ਵਿੱਚ ਗੱਲਾਂ ਟਿਕਾਣੇ ਲਾਉਂਦਾ ਹੈ। ਗੁਰਿੰਦਰ ਕਹਿੰਦੇ ਇਟਲੀ।
ਆ ਦੂਸਰੇ ਬੰਨੇ ਸ਼ੇਰੂ ਤੇ ਦੂਸਰੇ ਬੰਨੇ ਦਬੁਰਜੀ ਦਾ ਦੀਪ।
ਅੰਮ੍ਰਿਤਪਾਲ ਸ਼ੇਰੂ ਹੈ ਤੇ ਸ਼ਨੀ ਆਦਮਪਾਲ ਪਿੰਡ ਹੈ ਆ ਰਿਚਮੰਡ ਦੀ ਕਲੱਬ।
ਲਓ ਸਾਹਮਣੇ ਆ ਦਬੁਰਜੀ ਵਾਲਾ ਹਲਕਾ ਟੱਚ ਕੀਤਾ ਅੰਮ੍ਰਿਤਪਾਲ ਸ਼ੇਰੂ ਨੂੰ ਤੇ ਅੰਕ ਦੇ ਮੈਦਾਨ ਦੇ ਵਿੱਚ ਵੇਖੋ ਦਬੁਰਜੀ ਵਾਲਾ ਆਦਮ ਵਾਲੀਆ, ਦਬੁਰਜੀ ਵਾਲਾ ਆਦਮ ਵਾਲੀਆ, ਟੱਕਰ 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 ਸਿਰੇ ਦੀ, ਸਿਰੇ ਦੀ, ਸਿਰੇ ਦੀ।
ਬੁਰਜੀ ਵਾਲਾ ਆਈ ਤੇ ਆਇਆ ਹੋਇਆ ਹੈ, ਪਰ ਨੌਜਵਾਨ ਸ਼ਨੀ ਵੀ ਆਈ ਤੇ ਆਇਆ ਹੋਇਆ। ਆਓ ਸ਼ਨੀ ਤੇ ਦੀਪ, ਦੀਪ ਤੇ ਸ਼ਨੀ, ਆ ਕਬੱਡੀ, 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 ਵਾਹ ਓਏ ਨੌਜਵਾਨ।